10 ਸਾਲ ਹੋ ਗਏ ਇੱਥੇ ਸੇਵਾ ਕਰਦੇ ਨੇ।
ਕੀ ਨਾਮ ਕੀ ਜੀ ਆਪਣਾ?
ਲਵਪ੍ਰੀਤ ਸਿੰਘ ਆ, ਪੰਜਾਬ ਪੁਲਿਸ ਦੀ ਜੌਬ ਕਰਦਾ, ਨਾਲ ਨਾਲ ਸੇਵਾ ਕਰਦਾ।
ਅੱਛਾ, ਪੰਜਾਬ ਪੁਲਿਸ ਜੋਬ
ਜੀ ਜੀ।
ਕਿਸ ਪੋਸਟ ਤੇ ਹੋ?
ਕਾਂਸਟੇਬਲ ਆ, ਨਾਈਟ ਮੁੰਸ਼ੀ ਉੱਥੇ ਆਰਡਰ ਮੇਰੇ। ਉੱਥੇ 48 ਘੰਟੇ ਡਿਊਟੀ ਕਰਕੇ ਫਿਰ ਵੀ ਸੇਵਾ ਦੇ ਹਾਜ਼ਰੀ ਭਰਨੀ ਭਰਨੀ ਆ, ਤੇ ਜੋ ਵੀ ਦਿੱਤਾ ਬਾਬੇ ਨੇ ਦਿੱਤਾ, ਬੜਾ ਕੁਛ ਦਿੱਤਾ ਮੈਨੂੰ।
ਅੱਛਾ, ਇੰਨੇ ਸਾਲ ਹੋ ਗਏ ਹੁੰਦੇ ਆ ਤੇ ਡਿਊਟੀ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਜੁਆਇਨਿੰਗ ਕੀਤਿਆਂ ਨੂੰ?
ਤੇ ਇਹ 2016 ਦੀ ਜੁਆਇਨਿੰਗ ਹੈ ਮੇਰੀ, 23/11/16 ਦੀ।
2016 ਦੀ।
ਜੀ, 10 ਸਾਲ ਹੋ ਗਏ ਮੈਨੂੰ ਹਰੀਕੇ ਦੇ ਆਰਡਰ ਮੇਰੇ ਉੱਥੇ ਹੀ।
ਅੱਛਾ, ਹਰੀਕੇ ਹੀ ਆ।
ਜੀ ਜੀ, ਬਾਬੇ ਦੀ ਕਿਰਪਾ ਬਹੁਤ ਜ਼ਿਆਦੀ।
ਤੇ ਲੋਕ ਕਹਿੰਦੇ ਨਹੀਂ ਇੱਥੇ ਬਦਲੀਆਂ ਹੋ ਜਾਂਦੀਆਂ ਤੇ ਤੁਹਾਡੀ ਉੱਥੇ ਹਰੀਕੇ ਪੱਕਾ ਹੀ ਕੰਮ?
ਬਾਬਾ ਦੀਪ ਸਿੰਘ ਨੇ ਇੰਨੇ ਆਪਣੇ ਆਰਡਰ ਪੱਕੇ ਕੀਤੇ ਹੋਏ ਹਰੀਕੇ ਥਾਣੇ ਦੇ। ਹਾਂਜੀ ਹਾਂਜੀ, ਬਾਕੀ ਪਿੰਡੋਂ ਸੰਗਤ ਬੜੀ ਆਉਂਦੀ, ਕਾਫੀ ਜੋੜੇ ਮੁੰਡੇ ਨਾਲ, ਕਾਫੀ ਇੱਥੋਂ ਮੁੰਡੇ ਬਾਹਰ ਚਲੇ ਗਏ ਆ, ਕੋਈ ਫੌਜ 'ਚ ਹੋ ਗਿਆ, ਕੋਈ ਪੁਲਿਸ 'ਚ ਹੋ ਗਿਆ। ਜਿਨ੍ਹਾਂ ਦੇ ਕੰਮ ਨਹੀਂ ਬਣਦੇ, ਜਿਨ੍ਹਾਂ ਦੀ ਇੰਟਰਵਿਊ ਫਸੀ, ਉਹ ਵੀ ਐ ਟਾਈਮ ਬਾਹਰ ਬੈਠੇ ਆ।
ਅੱਛਾ, ਦੇਖੇ ਨੌਜਵਾਨ ਇਹੋ ਜਿਹੇ ਕੰਮ ਹੁੰਦੇ ਦੇਖੇ?
ਹਾਂਜੀ ਹਾਂਜੀ, ਮੇਰੇ ਹੱਥੀਂ ਗਏ ਸਾਰੇ ਮੁੰਡੇ ਇੱਥੋਂ, ਖੁਦ ਬਾਬਾ ਗਏ ਮੇਰੇ ਨਾਲ। ਹੁਣ ਜਿੰਨੇ ਮੁੰਡੇ ਫਿਰ ਨਵੇਂ ਸਾਡੇ ਨਾਲ ਸਟਾਰਟ ਹੋਏ।
ਡਿਊਟੀ ਬੜੀ ਸਖਤ ਹੈ ਕਿਉਂਕਿ ਕ੍ਰਾਈਮ ਕਿਤੇ ਨਾ ਕਿਤੇ ਬਹੁਤ ਵੱਧ ਗਿਆ ਹਨਾ। ਥਾਣੇ ਦੇ ਵਿੱਚ ਕਹਿੰਦੇ ਮੁੰਸ਼ੀ ਥਾਣੇ ਦੀ ਮਾਂ, ਤੇ ਤੁਹਾਡੇ ਬਿਨਾਂ ਤੇ ਵੈਸੇ ਥਾਣੇ ਦਾ ਸਰਦਾ ਨਹੀਂ, ਤੇ ਉੱਥੇ ਇੰਨੀ ਸਿਰਦਰਦੀ ਲੈ ਕੇ ਇੰਨਾ ਕੰਮ ਕਰਕੇ ਇੱਥੇ ਆ ਕੇ ਸੇਵਾ ਨਿਭਾਉਣੀ।
ਮੈਂ ਪਹਿਲਾਂ ਹੀ ਅਫਸਰਾਂ ਨੂੰ ਕਿਹਾ ਹੋਇਆ, ਮੈਂ ਜਾਣਾ ਗੁਰੂ ਘਰ ਜਾਣਾ, ਭਾਵੇਂ ਮੈਨੂੰ 48 ਘੰਟੇ ਡਿਊਟੀ ਕਰਨੀ ਪਵੇ, ਮੈਂ ਜਾਣਾ ਹੀ ਜਾਣਾ, ਜ਼ਰੂਰੀ ਜਾਣਾ, ਭਾਵੇਂ ਟਾਹਲਾ ਸਾਹਿਬ ਤੋਂ ਬਗੈਰ ਨਹੀਂ ਮੈਂ ਰਹਿ ਸਕਦਾ।